ਸਭ ਤੋਂ ਪਹਿਲੇ ਉਹਨਾਂ ਦਾ ਅ, ਅ, ਸਬਕ ਹੀ ਹੋਈ ਸੀ। ਸਭ ਤੋਂ ਪਹਿਲੇ ਸਾਡਾ ਸਾਨੂੰ ਉਹਨਾਂ ਨੇ ਜੋ ਪੜ੍ਹਾਇਆ ਇਹੋ ਹੀ ਸੀ ਕਿ, ਤੇ ਦੂਸਰੇ ਨੰਬਰ ਤੇ ਸਾਨੂੰ ਕਿਹਾ ਕਿ, ਤੀਸਰੇ ਨੰਬਰ ਤੇ ਉਹਨਾਂ ਨੇ ਕਿਹਾ ਕਿ ਵੰਡ ਕੇ ਛਕੋ।
ਇਹ ਕਰਦਾ ਹੈ।
Ranjeet Singh ਸਾਹਿਬ, ਤੁਸੀਂ ਗਿਆਨੀ ਹੋ, ਸੇਵਕ ਹੋ, ਗਿਆਨ ਬਾਰੇ ਦੱਸੋ, ਗਿਆਨ ਹੈ ਕੀ ਤੇ ਨਾਲੇ ਗਿਆਨੀ ਬਣਨ ਵਾਸਤੇ ਕੀ ਕਰਨਾ ਪੈਂਦਾ ਬੰਦੇ ਨੂੰ?
ਬਿਲਕੁਲ ਜੀ, ਹਾਂ
ਦੇਖੋ, ਸਭ ਤੋਂ ਧਰਮੀ ਗੱਲ ਜਿਹੜੀ ਹੈਗੀ ਹੈ ਨਾ, ਡੂੰਘਾਈ ਦੀ ਗੱਲ ਹੈ ਕਿ ਕਿਸੇ ਧਰਮ ਨੂੰ ਵੀ ਲੈ ਲਓ, ਭਾਵੇਂ ਸਿੱਖ ਧਰਮ ਨੂੰ ਲੈ ਲਓ, ਚਾਹੇ ਕਿਸੇ ਧਰਮ ਨੂੰ ਵੀ ਲੈ ਲਓ, ਧਰਮ ਹਮੇਸ਼ਾ ਵਾਸਤੇ ਰਾਹ ਦਿਖਾਉਂਦਾ ਹੈ ਕਿ ਭਟਕਿਆਂ ਨੂੰ ਰਾਹ ਦਿਖਾਉਣਾ ਧਰਮ ਦਾ ਕੰਮ ਹੈ।
ਹੂੰ
ਜੇ ਧਰਮ ਨੂੰ ਤੁਸੀਂ ਅ, ਫਰੋਲ ਲਓ, ਧਰਮ ਨੂੰ ਪੜ੍ਹ ਲਓ, ਕੋਈ ਵੀ ਧਰਮ ਤੁਹਾਨੂੰ ਗਲਤ ਸਿੱਖਿਆ ਨਹੀਂ ਦਿੰਦਾ। ਉਹ ਇੱਕ ਐਸੀ ਸਿੱਖਿਆ, ਐਸਾ ਗਿਆਨ ਦਿੰਦਾ ਹੈ ਜਿਹਦੇ ਵਿੱਚ ਰੌਣਕ ਹੀ ਰੌਣਕ ਹੈ, ਜਿਹਦੇ ਵਿੱਚ ਰੋਸ਼ਨੀ ਹੀ ਰੋਸ਼ਨੀ ਹੈ। ਗਿਆਨ ਦਾ ਮਤਲਬ ਹੀ ਇਹੋ ਹੀ ਹੈ ਕਿ ਅੰਧੇਰੇ ਤੋਂ ਰੋਸ਼ਨੀ ਵੱਲ ਲੈ ਕੇ ਜਾਣਾ।
ਸਹੀ।
ਤੇ ਇਸੇ ਤਰ੍ਹਾਂ ਜਿਹੜੇ ਹੈਗਾ ਸਾਡਾ ਸਿਧਾਂਤ ਹੈ, ਗੁਰੂ ਨਾਨਕ ਸਾਹਿਬ ਜੀ ਤੋਂ ਸ਼ੁਰੂ ਹੋਇਆ।
ਜੀ।
ਗੁਰੂ ਨਾਨਕ ਸਾਹਿਬ ਜੀ ਦਾ ਪ੍ਰਕਾਸ਼ ਹੋਇਆ, ਜਨਮ ਹੋਇਆ ਰਾਏ ਭੋਜ ਦੀ ਤਲਵੰਡੀ, ਮੌਜੂਦਾ
ਜੀ,
ਹਾਂਜੀ ਹਾਂਜੀ, ਨਨਕਾਣਾ ਸਾਹਿਬ।
ਨਨਕਾਣਾ ਸਾਹਿਬ। ਸਭ ਤੋਂ ਪਹਿਲੇ ਉਹਨਾਂ ਦਾ ਅ, ਅ, ਸਬਕ ਹੀ ਹੋਈ ਸੀ। ਸਭ ਤੋਂ ਪਹਿਲੇ ਸਾਡਾ ਸਾਨੂੰ ਉਹਨਾਂ ਨੇ ਜੋ ਪੜ੍ਹਾਇਆ ਇਹੋ ਹੀ ਸੀ ਕਿ ਸ- ਕਿਰਤ, ਨਾਮ ਜਪੋ, ਕਿਰਤ ਕਰੋ ਕਰੋ ਤੇ ਵੰਡ ਕੇ ਛਕੋ।
ਹੂੰ ਵਾਹ।
ਯਾਨੀ ਨਾਮ ਪ੍ਰਭੂ ਪਰਮਾਤਮਾ ਦਾ, ਰੱਬ ਦੀ ਬੰਦਗੀ ਕਰੋ, ਰੱਬ ਨੂੰ ਯਾਦ ਕਰੋ। ਤੇ ਦੂਸਰੇ ਨੰਬਰ ਤੇ ਸਾਨੂੰ ਕਿਹਾ ਕਿ ਕਿਰਤ ਕਰੋ,
ਹੂੰ ਜ਼ਿਕਰ ਕਰੋ,
ਹਾਂਜੀ, ਰਿਜ਼ਕ ਹਲਾਲ ਕਮਾਓ।
ਵਾਹ।
ਤੀਸਰੇ ਨੰਬਰ ਤੇ ਉਹਨਾਂ ਨੇ ਕਿਹਾ ਕਿ ਵੰਡ ਕੇ ਛਕੋ, ਜਿਹੜਾ ਤੁਸੀਂ ਕਮਾਇਆ ਉਹਨੂੰ ਵੰਡ ਕੇ ਵੀ ਛਕੋ, ਨਾਲ ਦੂਸਰਿਆਂ ਨੂੰ ਦੇ, ਲੋੜਵੰਦਾਂ ਨੂੰ ਵੀ ਦਿਓ।
ਹੂੰ
ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਇਸੇ ਤੋਂ ਹੀ ਉਹ ਸੱਚਾ ਸੌਦਾ ਸਾਨੂੰ ਯਾਦ ਆਉਂਦਾ ਹੈ ਕਿ ਜਦੋਂ ਪਿਤਾ ਜੀ ਨੇ ਵੀਹ ਰੁਪਏ ਦਿੱਤੇ ਕਿ ਤੁਸੀਂ ਖਰਾ ਸੌਦਾ ਕਰਿਓ, ਉਹਨਾਂ ਨੇ ਲੰਗਰ ਲਾਤਾ, ਸਾਧੂਆਂ ਨੂੰ, ਭੁੱਖਿਆਂ ਨੂੰ ਅ, ਖਾਣਾ ਖਿਲਾਇਆ। ਬਾਅਦ ਵਿੱਚ ਜਦੋਂ ਆਇਆ ਤੇ ਝਿੜਕਾਂ ਪਈਆਂ ਪਿਓ ਤੋਂ, ਪਿਤਾ ਕਾਲੂ ਦਾਸ ਜੀ ਤੋਂ। ਉਹਨਾਂ ਨੇ ਕਿਹਾ ਤੁਸੀਂ ਆਪ ਹੀ ਕਿਹਾ ਸੀ ਖਰਾ ਸੌਦਾ ਕਰੋ, ਇਸ ਤੋਂ ਖਰਾ ਸੌਦਾ ਮੈਨੂੰ ਲੱਭਾ ਨਹੀਂ।
ਹੋ ਨਹੀਂ ਸਕਦਾ ਵਾ,
ਉਹ ਵੀਹਾਂ ਰੁਪਏ ਦਾ ਲੰਗਰ ਅੱਜ ਵੀ ਚੱਲ ਰਿਹਾ, ਦੁਨੀਆ ਖਾ ਰਹੀ ਹੈ ਤੇ ਮੁੱਕਦਾ ਨਹੀਂ ਹੈ।
ਵਾਹ।
ਇਹ ਰਹਿੰਦੀ ਦੁਨੀਆ ਤੱਕ ਇਹ ਵੀਹ ਰੁਪਏ ਦਾ ਲੰਗਰ ਗੁਰੂ ਘਰਾਂ ਚੱਲਦਾ ਰਹਿਣਾ ਤੇ ਚੱਲਦਾ ਹੀ ਰਹਿਣਾ।
ਇਹ ਜਿਹੜੀ ਤਜਾਰਤ ਹੈ, ਕਾਰੋਬਾਰ ਜਿਹੜਾ, ਇਹ ਅੱਲਾਹ ਤਾਲਾ ਦੇ ਨਾਲ ਇਹਨਾਂ ਲੋਕਾਂ ਨੇ ਕੀਤਾ।
ਇੰਝ ਹੀ ਹੈ, ਰੱਬ ਨਾਲ ਹੈ ਨਾ
ਦਰਵੇਸ਼ ਸਾਡੇ ਵਿੱਚ ਵੀ, ਦਰਵੇਸ਼ਾਂ 'ਚ ਅੱਲਾਹ ਤਾਲਾ ਨਾਲ ਜਿਹੜਾ ਤੁਸੀਂ ਕਾਰੋਬਾਰ ਬਿਜ਼ਨਸ ਕਰੋਗੇ ਨਾ, ਉਹ 'ਚ ਤੁਹਾਨੂੰ ਘਾਟਾ ਨਹੀਂ ਪੈਣਾ
ਬਰਕਤ ਹੀ ਬਰਕਤ ਜੀ,
ਬਰਕਤ।
ਔਰ ਉਹ ਚੱਲਦਾ ਹੀ ਰਹਿਣਾ, ਫਿਰ ਅੱਗੋਂ ਵੱਧਣਾ ਹੀ ਹੈ ਉਹ।
ਬਿਲਕੁਲ ਠੀਕ ਹੈ,
ਤੇ ਚੂੜਕਾਣੇ ਤੋਂ ਨਾਮ ਹੀ ਸੱਚਾ ਸੌਦਾ ਪੈ ਗਿਆ।
ਇੰਝ ਹੀ।
ਸੱਚਾ ਸੌਦਾ, ਸੌਦਾ ਹੀ ਸੱਚਾ ਕੀਤਾ ਸੀ, ਨਾਮ ਉਹਦਾ ਮ, ਸੀ ਚੂੜਕਾਣਾ, ਉਹਨੂੰ ਸੱਚਾ ਸੌਦਾ ਜੀ, ਸੱਚਾ ਸੌਦਾ ਕਰ।
ਹਾਂ, ਸੱਚਾ ਸੌਦਾ ਕਰਤਾ ਉਸ ਨਾਲ। ਇੰਝ ਹੀ, ਇੰਝ ਹੀ।
ਬਿਲਕੁਲ ਜੀ। ਅੱਛਾ Lovely ਸਾਹਿਬ, ਤੁਸੀਂ ਸਾਨੂੰ ਦੱਸੋ, ਤੁਹਾਡਾ ਤੇ ਚੜ੍ਹਦੇ ਪਾਸੇ ਵੀ ਜਾਣ ਹੋਇਆ, ਠੀਕ ਹੈ।
ਕਿਆ ਬਾਤ।
ਪਹਿਲਾਂ ਤਾਂ ਸਭ ਤੋਂ ਦੂਜੀ ਗੱਲ ਮੈਂ ਬਾਅਦ ਪੁੱਛਾਂਗੀ, ਮੈਨੂੰ ਇਹ ਦੱਸੋ ਤੁਸੀਂ ਜਰਮਨ ਜਾ ਕੇ ਕਿੰਜ ਵਸ ਗਏ ਪਾਕਿਸਤਾਨ ਤੋਂ?
ਬਸ ਜੀ ਇੱਕ ਤੁਹਾਨੂੰ ਪਤਾ ਹੀ ਹੈ ਜਿਸ ਕੰਮ ਦੇ ਨਾਲ ਮੈਂ ਰਿਲੇਟਡ ਸਾਂ ਇੱਥੇ, ਤੇ ਉਹਨਾਂ ਨੇ ਬਸ ਚੁਣ ਲਿਆ ਸਾਨੂੰ ਕਿ ਆ ਜਾਓ, ਤੁਹਾਡੀ ਲੋੜ ਹੈ ਇੱਥੇ,
ਜੀ। ਹੂੰ ਹਾਂ
ਕਿਆ ਬਾਤ!
ਤੇ ਬੜਾ ਛੇਤੀ ਸਭ ਕੁਝ ਹੋ ਗਿਆ।
ਜੀ।
ਸੋ ਇਸੇ ਕਰਕੇ ਉੱਥੇ ਹੁਣ ਡੇਰੇ ਲਾ ਲਏ ਨੇ, ਕੋਸ਼ਿਸ਼ ਕਰ ਰਹੇ ਹਾਂ ਉੱਥੇ ਵੀ ਪੰਜਾਬੀ ਦੀ ਜਿਹੜੀ ਹੈ ਮਾਂ ਬੋਲੀ ਦੀ ਸੇਵਾ ਕੀਤੀ ਜਾਵੇ।
ਜਿਸ ਹੱਦ ਤੱਕ ਹੋ ਸਕੇ।
ਹਾਂਜੀ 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 ਜ਼ਰੂਰ।
ਉੱਥੇ ਜਾ ਕੇ ਸੇਵਾ ਕਰੋ
ਅੱਛਾ, ਮੈਨੂੰ ਇਹ ਵੀ ਦੱਸੋ, ਅਸੀਂ ਵੇਖਣਾ ਜਦੋਂ ਸਾਡੇ ਕੋਲ ਸਾਡੇ ਸਿੰਘ ਸਾਹਿਬ, ਮੈਨੂੰ ਇਹ ਦੱਸੋ ਜਦੋਂ
ਠੰਡੇ ਇਲਾਕੇ 'ਚ।
ਉੱਥੇ ਅੰਮੀ ਦੇ ਸਾਰੇ ਮੁੰਡੇ ਇਕੱਠੇ ਹੋਏ ਹੋਣੇ ਜਿਵੇਂ
ਹਾਂ।
ਮੈਂ ਜੀ ਠੰਡ ਪੈ ਰਹੀ ਹੈ, ਤੁਹਾਡੀ ਸੇਵਾ ਲਈ ਆਏ। ਲੇਕਿਨ ਅੱਛੀ ਗੱਲ ਹੈ ਜੀ, ਜਿੱਥੇ ਜਿੱਥੇ ਸਾਡੇ ਪੰਜਾਬੀ ਭੈਣ ਭਰਾ ਵਸਦੇ ਨੇ, ਉਹਨਾਂ ਨੂੰ ਇਹ ਸਹੂਲਤ ਮਿਲਣੀ ਚਾਹੀਦੀ ਹੈ।
ਜੀ
ਉਹਨਾਂ ਕੋਲ ਇਹ ਮਤਲਬ ਇੰਨਾ ਕੁ ਉਹਨਾਂ ਦੇ ਕਰੀਬ ਇਹ ਚੀਜ਼ ਹੋਣੀ ਚਾਹੀਦੀ ਕਿ ਉਹਨਾਂ ਨੂੰ ਸਿੱਖਣ ਨੂੰ ਆਸਾਨੀ ਮਿਲੇ। ਖਾਸ ਤੌਰ ਤੇ ਸਾਡੇ ਜਿਹੜੇ ਉੱਥੇ ਨਵੀਂ ਨਸਲ ਜਿਹੜੀ ਪੈਦਾ ਹੁੰਦੀ ਹੈ ਸਾਡੇ ਪੰਜਾਬੀ ਭੈਣ ਭਰਾਵਾਂ, ਉਹਨਾਂ ਲਈ ਇਹ ਮੁਸ਼ਕਲ ਉਹਨਾਂ ਦਾ ਉਹ ਦੌਰ, ਮਤਲਬ ਉਹਨਾਂ ਨੂੰ ਅਗਰ ਮਿਲੇਗਾ ਇਹ ਕਲਚਰ ਮਿਲੇਗਾ ਦੇਖਣ ਲਈ, ਫਿਰ ਉਹ ਸਿੱਖਣਗੇ।
ਹਾਂਜੀ,
ਤੇ ਉੱਥੇ ਜ਼ਿਆਦਾ ਇੰਗਲਿਸ਼ ਬੋਲ ਲਈ, ਉੱਥੇ ਦੇ ਜਰਮਨ 'ਚ ਡੱਚ ਬੋਲ ਲਈ, ਦੂਸਰੀ ਆ ਉਹ ਜ਼ਬਾਨਾਂ 'ਚ ਜ਼ਿਆਦਾ ਸਾਡੇ ਬੱਚੇ ਨਾ ਰੁੱਝ ਜਾਂਦੇ ਨੇ।
ਬਿਲਕੁਲ ਹਾਂਜੀ,
ਰੁੱਝ ਜਾਂਦੇ ਨੇ, ਹਾਂ ਬਿਲਕੁਲ।
ਤੇ ਫਿਰ ਉਹਨਾਂ ਵਾਸਤੇ ਇਹ ਜ਼ਰੂਰੀ ਹੈ ਜਿਹੜਾ Lovely ਭਾਜੀ ਜਜ਼ਬਾ ਲੈ ਕੇ ਗਏ।
ਬਿਲਕੁਲ ਹਾਂਜੀ। ਅੱਛਾ Lovely ਭਾਜੀ, ਤੁਸੀਂ ਜਿਹੜੇ ਇੱਥੇ ਪਾਕਿਸਤਾਨ 'ਚ ਇੱਥੇ ਗੁਰਦੁਆਰੇ ਨੇ, ਉਹਨਾਂ ਤੇ ਬੜਾ ਕੰਮ ਕੀਤਾ
ਹਾਂ,
ਜੀ ਬਿਲਕੁਲ।
ਤੇ ਉਹਨਾਂ ਬਾਰੇ ਥੋੜਾ ਜਿਹਾ ਜ਼ਰਾ ਦੱਸੋ ਨਾ।
ਦੇਖੋ ਇਹ ਤਾਂ ਪਹਿਲੀ ਗੱਲ ਤੇ ਮੈਂ ਕੋਈ ਕੰਮ ਨਹੀਂ ਕੀਤਾ, ਮਾਲਕ ਨੇ ਸੇਵਾ ਲਈ ਹੈ,
ਤੁਹਾਨੂੰ ਉਹੀ ਗੱਲ ਨਾ ਚੁਣ ਲਿਆ।
ਹਾਂ,
ਉਹਨਾਂ ਨੇ ਡਿਊਟੀ ਲਵਾਈ ਹੈ।
ਹੂੰ ਹੂੰ
ਬਿਲਕੁਲ,
ਤੇ ਪਾਕਿਸਤਾਨ ਦੇ ਵਿੱਚ ਤਕਰੀਬਨ ਵੈਸੇ ਤਾਂ ਜੇ ਓਵਰਆਲ ਵੇਖੀਏ ਤੇ ਇੱਕ ਹਜ਼ਾਰ ਦੇ ਕਰੀਬ ਸਾਡੀ ਪਲੇਸਿਸ ਹੈ ਨੇ।
ਵਾਹ।
ਵਾਹ।
ਜਦੋਂ ਮੈਂ ਕਿਸੇ ਨੂੰ ਇੱਕ ਹਜ਼ਾਰ ਦੀ ਗਿਣਤੀ ਦੱਸਦਾ, ਉਹ ਕਹਿੰਦਾ ਨਹੀਂ ਇਹ ਨਹੀਂ ਹੋ ਸਕਦੀਆਂ ਇੰਨੀਆਂ।
ਹੂੰ ਹੂੰ
ਅਸਲ ਦੇ ਵਿੱਚ ਉੱਨੀ ਸੌ ਦੇ ਵਿੱਚ, ਯਾਨੀ ਕਿ ਅਠਾਰਾਂ ਸੌ ਨੱਬੇ ਤੋਂ ਉੱਨੀ ਸੌ ਤੱਕ ਇਹ ਸੀਜ਼ਨ ਦੇ ਵਿੱਚ ਜਿਹੜਾ ਲਾਇਲਪੁਰ ਦਾ ਇਲਾਕਾ ਹੈ ਜਿੱਥੋਂ ਭਾਈ ਸਾਹਿਬ ਜੀ ਹੋਰੀ ਤਾਲੁਕ ਰੱਖਦੇ ਨੇ, ਇਹਦੇ ਵਿੱਚ ਦੋ ਹਜ਼ਾਰ ਦੇ ਕਰੀਬ ਪਿੰਡ ਵਸਾਏ ਗਏ।
ਹਾਂਜੀ,
ਹੂੰ
ਬਿਲਕੁਲ,
ਔਰ ਇਹਨਾਂ ਦੋ ਹਜ਼ਾਰ ਪਿੰਡਾਂ ਦੇ ਵਿੱਚ ਪੰਜ ਸੌ ਤੋਂ ਸੱਤ ਸੌ ਦੇ ਕਰੀਬ ਐਸੇ ਪਿੰਡ ਨੇ ਜਿਹਦੇ ਵਿੱਚ ਸਾਂਦਲ ਬਾਰ, ਨੀਲੀ ਬਾਰ, ਗੰਜੀ ਬਾਰ ਔਰ ਕਰਿਆਨਾ ਬਾਰ, ਇਹਨਾਂ ਚਾਰ ਬਾਰਾਂ ਦੇ ਵਿੱਚ ਜਿਹੜੇ ਦੋ ਹਜ਼ਾਰ ਪਿੰਡ ਵਸਾਏ ਗਏ ਉਹਨਾਂ 'ਚ ਸੱਤ ਸੌ ਅੱਠ ਸੌ ਪਿੰਡ ਜਿਹੜੇ ਸਨ ਉਹ ਸਿੱਖਾਂ ਦੇ ਸੀਗੇ।
ਹਾਂਜੀ, ਹੂੰ ਹੂੰ
ਅੱਛਾ।
ਸੋ ਉਹਨਾਂ ਤਮਾਮ ਪਿੰਡਾਂ ਦੇ ਵਿੱਚ ਉੱਨੀਵੀਂ ਸਦੀ ਦੇ ਵਿੱਚ ਗੁਰਦੁਆਰਾ ਸਾਹਿਬ ਜਿਹੜੇ ਨੇ ਉਹ ਬਣਾਏ ਗਏ।
ਹਾਂ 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 ਬਣਾਏ ਗਏ,
ਸੋ ਇੱਥੇ ਕਾਫੀ ਜ਼ਿਆਦਾ ਗਿਣਤੀ ਸਾਡੇ ਕੋਲ ਆ ਜਾਂਦੀ ਹੈ।
ਸਹੀ।
ਔਰ ਉਸ ਤੋਂ ਬਾਅਦ ਤੁਸੀਂ ਨਨਕਾਣਾ ਸਾਹਿਬ ਤੋਂ ਅਗਰ ਸ਼ੁਰੂ ਹੋ ਜਾਓ, ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਤੋਂ, ਤੇ ਸੌ ਦੇ ਕਰੀਬ ਉਹਨਾਂ ਦੇ ਪਾਕਿਸਤਾਨ ਦੇ ਵਿੱਚ ਗੁਰਦੁਆਰੇ ਨੇ।
ਹੂੰ ਹੂੰ
ਹੂੰ
ਮਤਲਬ ਦਸ ਗੁਰਦੁਆਰੇ ਤੇ ਜ਼ਿਲ੍ਹਾ ਨਨਕਾਣਾ ਸਾਹਿਬ ਦੇ ਵਿੱਚ ਉਹਨਾਂ ਦੀ ਯਾਦਗਾਰ ਦੇ ਵਿੱਚ ਮੌਜੂਦ ਨੇ।
ਵਾਹ, ਇੰਜ ਹੀ ਨੇ, ਇੰਜ ਹੀ,
ਔਰ ਸਾਢੇ ਸੱਤ ਸੌ ਮੁਰੱਬਾ ਜ਼ਮੀਨ ਵੀ, ਸ਼ਾਇਦ ਇਸ ਤੋਂ ਵੀ ਜ਼ਿਆਦਾ, ਕਿਉਂਕਿ ਅਗਰ ਸੱਚੇ ਸੌਦੇ ਦੀ ਪਾ ਦਿਓ ਤਾਂ ਇਸ ਤੋਂ ਵੀ ਜ਼ਿਆਦਾ ਜ਼ਮੀਨ ਉਹਨਾਂ ਦੀ ਵੱਧ ਜਾਂਦੀ।
ਹਾਂਜੀ, ਇੰਜ ਹੀ, ਇੰਜ ਹੀ,
ਇਸ ਤਰ੍ਹਾਂ ਲਾਹੌਰ ਸ਼ਹਿਰ ਦੇ ਵਿੱਚ ਉੱਨੀ ਸੌ ਸੰਤਾਲੀ ਤੋਂ ਪਹਿਲੇ ਬਿਆਸੀ ਪਲੇਸਿਸ ਸਨ, ਬਿਆਸੀ ਪਲੇਸਿਸ ਸਨ।
ਹੂੰ ਸਹੀ,
ਸੋ ਇਸੇ ਤਰ੍ਹਾਂ ਜਿਹੜੇ ਸਾਡੇ ਛੇਵੇਂ ਗੁਰੂ ਨੇ ਉਹਨਾਂ ਦੇ ਤਕਰੀਬਨ ਸੌ ਦੇ ਕਰੀਬ ਪੂਰੇ ਪਾਕਿਸਤਾਨ ਦੇ ਵਿੱਚ ਉਹਨਾਂ ਦੇ ਅਸਥਾਨ ਨੇ। ਸੋ ਬਹੁਤ ਲੰਬੀ ਚੌੜੀ ਗਿਣਤੀ ਦੇ ਵਿੱਚ ਜਿਹੜੇ ਸਾਡੇ ਚੌਥੇ ਗੁਰੂ ਨੇ ਉਹਨਾਂ ਦੀ ਜਾਏ ਪੈਦਾਇਸ਼ ਇੱਥੋਂ ਦੀ ਹੈ, ਲਾਹੌਰ ਸ਼ਹਿਰ ਦੀ।
ਅੱਛਾ,
ਔਰ ਫਿਰ ਅਗਰ ਤੁਸੀਂ ਸਰਕਾਰੀ ਖਾਲਸਾ ਰਾਜ ਤੇ ਆ ਜਾਓ, ਜਦੋਂ ਪੰਜਾਬੀਆਂ ਨੇ ਖੁਦ ਰਾਜ ਕੀਤਾ, ਉਸ ਵੇਲੇ ਤੁਸੀਂ ਵੇਖ ਲਓ ਕਿ ਚਾਹੇ ਉਹ ਮਹਾਰਾਜਾ Ranjeet Singh ਹੈ, ਚਾਹੇ ਉਹ ਹਰੀ ਸਿੰਘ ਨਲਵਾ ਹੈ, ਚਾਹੇ ਜੀ ਇਹਨਾਂ ਦੀ ਬੇਸ ਚੱਲ ਜਾਓ, ਮਹਾ ਸਿੰਘ, ਚੜ੍ਹਤ ਸਿੰਘ, ਇਸ ਤੋਂ ਇਲਾਵਾ ਤੁਸੀਂ ਜਿਹੜੇ ਵੀ ਨਾਮ ਤੁਸੀਂ ਜੱਸਾ ਸਿੰਘ ਆਹਲੂਵਾਲੀਆ, ਨਵਾਬ ਕਪੂਰ ਸਿੰਘ ਵਿਰਕ, ਜਿੰਨੇ ਵੱਡੇ ਨਾਮ ਨੇ, ਉਹਨਾਂ ਦੀ ਜਾਏ ਪੈਦਾਇਸ਼ ਜਿਹੜੀ ਹੈ ਪੰਜਾਬ ਦਾ ਇਹ ਖਿੱਤਾ ਜਿਹੜਾ ਹੈ ਇਹ ਹੈ।
ਹਾਂਜੀ, ਹੂੰ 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 ਸਹੀ ਸਹੀ।
ਸੋ ਉਹ ਇੱਕ ਮਾਲਕ ਨੇ ਮੈਂ ਸਮਝਦਾ ਕਿ ਮੇਰੀ ਡਿਊਟੀ ਲਗਾਈ ਕਿ ਮੈਂ ਉਹ ਸਾਰੀਆਂ ਥਾਵਾਂ
ਬਹੁਤ ਚੰਗੀ ਡਿਊਟੀ ਲਾਈ ਗਈ। ਹਾਂ,
ਸਾ
ਵੇਖ ਸਕਿਆ।
ਤੇ ਤੁਸੀਂ ਵਰਤਾਇਆ ਵੀ ਉਸ ਜ਼ਿੰਮੇਦਾਰੀ ਨੂੰ ਬਹੁਤ ਸੋਹਣੇ ਤਰੀਕੇ ਦੇ ਨਾਲ, ਕਿਉਂਕਿ ਇੱਕ ਤੁਹਾਡੀ ਅਦਾਇਗੀ, ਤੁਹਾਡਾ ਲੋਕਾਂ ਦੇ ਨਾਲ ਜਿੰਜ ਤੁਸੀਂ ਕਨੈਕਸ਼ਨ ਬਣਾ ਕੇ ਰੱਖਦੇ ਹੋ ਤੇ ਜਿੰਜ ਤੁਸੀਂ ਪੂਰੀ ਤਾਰੀਖ ਵੀ ਦੱਸਦੇ ਹੋ ਨਾ, ਜ਼ਿੰਮੇਦਾਰੀ ਲੱਭ ਤੇ ਜਾਂਦੀ ਹੈ, ਨਿਭਾਣੀ ਜ਼ਰਾ ਔਖਾ ਕੰਮ ਹੁੰਦਾ ਹੈ, ਲੇਕਿਨ ਤੁਸੀਂ ਬਹੁਤ ਚੰਗੇ ਤਰੀਕੇ ਨਾਲ ਵਰਤਾ ਰਹੇ ਹੋ।
ਹੂੰ ਹੂੰ ਬਿਲਕੁਲ
ਜ਼ੈਨ ਜੀ, ਵਰਤਾਉਂਦੇ ਰਹੋ।
ਜ਼ੁਬਾਨ ਦੀ ਜਿਹੜੀ ਮਿਠਾਸ ਹੈ ਨਾ, ਉਹ ਉਹ ਉਤਰਦੀ ਹੈ ਤੇ ਦਿਲ ਕਹਿੰਦਾ ਹੁਣ ਸੁਣੋ ਗੱਲ ਕੀ ਕਰ ਰਹੇ ਨੇ।
ਹਾਂ, ਸੁਣਦੇ ਰਹੋ, ਹੈ ਨਾ? ਅਜੇ
ਹਾਂਜੀ,
ਹਾਂ, ਇਹ ਪੰਜਾਬੀ ਜ਼ੁਬਾਨ 'ਚ ਮਿੱਠ ਮਿਠਾਸ ਹੈ ਇਸ।
ਵੀ ਬੋਲ ਰਹੇ ਨੇ, ਦਿਲ ਕਰ ਰਿਹਾ ਅਸੀਂ ਕੰਮ ਛੱਡ ਸੁਣਦੇ ਰਹਿੰਦੇ ਹਾਂ।
ਭਾਜੀ ਨੇ
ਬਿਲਕੁਲ।
ਬਿਲਕੁਲ ਇਸੇ ਤਰ੍ਹਾਂ।
ਹੂੰ ਜੀ।
ਮਿਠਾਸ ਦੀ ਗੱਲ ਕੀਤੀ। ਅਸੀਂ ਤਕਰੀਬਨ ਦੋ ਹਜ਼ਾਰ ਤੋਂ ਤਿੰਨ ਹਜ਼ਾਰ ਦੇ ਕਰੀਬ ਪੁਰਾਣੇ ਬਜ਼ੁਰਗਾਂ ਦੇ ਇੰਟਰਵਿਊਜ਼ ਕੀਤੇ
ਅੱਛਾ,
ਵਾਹ।
ਜਿਹੜੇ ਸੰਤਾਲੀ ਤੋਂ ਪਹਿਲੇ ਦੇ ਬੌਰਨ ਨੇ।
ਹਾਂ ਹਾਂ,
ਮਾਜ਼ਰਤ, ਇਹਨਾਂ ਇਹਨਾਂ ਜਿਹੜੇ ਪੁਰਾਣੇ।
ਨਹੀਂ, ਮੈਂ ਓਵਰਆਲ ਗੱਲ ਕਰ ਸੰਤਾਲੀ ਤੋਂ ਪਹਿਲੇ ਬਜ਼ੁਰਗਾਂ ਦੀ।
ਸੰਤਾਲੀ ਤੋਂ ਪਹਿਲਾਂ ਦੀ ਗੱਲ ਹੋ ਰਹੀ ਹੈ ਯਾਰ।
ਇਹਨਾਂ ਨੂੰ ਤਾਂ ਅਜੇ ਜੁਮਾ ਜੁਮਾ ਸੱਠ ਸਾਲ ਹੋਏ ਨੇ।
ਹਾਂ।
ਜੁਮਾ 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 ਸਰ ਸਰ।
ਤੇ ਉਹਨਾਂ ਲੋਕਾਂ ਦੇ ਜਦੋਂ ਇੰਟਰਵਿਊਜ਼ ਕਰਦੇ ਸਨ, ਉਹ ਸੰਤਾਲੀ ਤੋਂ ਪਹਿਲੇ ਦਾ ਵੇਲਾ ਦੱਸਦੇ ਸੀਗੇ
ਅੱਛਾ ਜੀ।
ਹੂੰ
ਹੂੰ ਹੂੰ
ਔਰ ਪੰਜਾਬ ਦੀ ਅਸਲ ਸਕਾਫਤ ਦੱਸਦੇ ਸੀ। ਹੁਣ ਤੇ ਬੜੀ ਕਰੋਨਾ ਨੇ ਬੜਾ ਕੰਮ ਖਰਾਬ ਕਰਤਾ ਕਾਫੀ, ਹੁਣ ਤੇ ਪਿੰਡਾਂ ਚੱਲ ਜਾਓ ਬਜ਼ੁਰਗ ਨਹੀਂ ਲੱਭਦੇ ਜੀ।
ਹੂੰ
ਹੂੰ
ਸੋ ਉਹਦੇ ਰਾਹੀਂ ਪੰਜਾਬ ਦੀ ਮੈਂ ਸਮਝਦਾ ਕਿ ਦੋਵੇਂ ਪੰਜਾਬਾਂ ਦੀ ਕਾਫੀ ਨੇੜਤਾ ਵਧੀ।
ਹੂੰ
ਇਹ ਮਾਲਕ ਦਾ ਬੜਾ ਅਹਿਸਾਨ ਰਿਹਾ
ਹੂੰ
ਹਾਂ, ਕਰਵਾ ਰਹੇ ਨੇ।
ਕਿ ਇਹ ਕੰਮ ਉਹਨੇ ਦਾਸ ਕੋਲੋਂ ਲਿੱਤਾ। ਹਾਂਜੀ
ਅੱਛਾ, ਜਿੰਜ ਤੁਸੀਂ ਇਹ ਦੋਵਾਂ ਪੰਜਾਬਾਂ ਦੀ ਗੱਲ ਕਰ ਰਹੇ ਹੋ, ਰਣਜੀਤ ਸਾਹਿਬ, ਤੁਸੀਂ ਸਾਨੂੰ ਦੱਸੋ, ਅਸੀਂ ਜੇ ਭਾਰਤ ਦੀ ਗੱਲ ਕਰੀਏ ਤੇ ਜਿਹੜਾ ਗੋਲਡਨ ਟੈਂਪਲ ਹੈ, ਉਹਦੀ ਨਾਲ ਲਿੰਕ ਆਂਦਾ ਹੈ ਹਜ਼ਰਤ ਮੀਆਂ ਮੀਰ ਸਾਹਿਬ ਦਾ ਵੀ, ਤੇ ਉਸ ਬਾਰੇ ਵੀ ਜਿਹੜੇ ਸਾਨੂੰ ਵੇਖ ਰਹੇ ਨੇ ਥੋੜਾ ਰੋਸ਼ਨੀ ਪਾਓ, ਇਹ ਕੀ ਕਨੈਕਸ਼ਨ ਹੈ?
ਹਜ਼ਰਤ ਮੀਆਂ ਮੀਰ ਸਾਹਿਬ ਦਾ ਬਹੁਤ ਮਿੱਤਰਤਾਈ ਸੀ ਗੁਰੂ ਅਰਜਨ ਦੇਵ ਜੀ ਮਹਾਰਾਜ ਨਾਲ।
ਜੀ
ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਇਤਨੀ ਕੁ ਮਿਰਤ ਮਿਰਤਕਤਾਈ ਸੀ ਇਹਨਾਂ ਦੀ ਕਿ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਸ਼ਹੀਦੀ ਦਾ ਜੇ ਆਪਾਂ ਤੁਹਾਨੂੰ ਸਾਕਾ ਸੁਣਾਈਏ, ਜਿੱਥੇ ਆਪਾਂ ਡਿਊਟੀ ਦੇ ਰਹੇ ਹਾਂ, ਪੰਜਵੇਂ ਗੁਰੂ ਸਿੱਖ ਧਰਮ ਦੇ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਸ਼ਹੀਦੀ ਇਸੇ ਲਾਹੌਰ ਸ਼ਹਿਰ ਵਿੱਚ ਗੁਰਦੁਆਰਾ ਡੇਰਾ ਸਾਹਿਬ ਵਿਖੇ, ਜਿੱਥੇ ਉਹ ਅਲੋਪ ਹੋਏ ਸਨ, ਸ਼ਹੀਦੀ ਅਸਥਾਨ ਗਿਣਿਆ ਜਾਂਦਾ ਹੈ, ਉਹਦੇ ਨਾਲ ਹੈ।
ਹੂੰ ਜੀ ਹੂੰ ਜੀ।
ਕਿਉਂਕਿ ਜਦੋਂ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੂੰ ਚੰਦੂ ਦੀ ਹਵੇਲੀ 'ਚ ਤਸੀਹੇ ਦਿੱਤੇ ਜਾਂਦੇ ਸੀ, ਉਸ ਵਕਤ ਸਾਈਂ ਮੀਆਂ ਮੀਰ ਸਾਹਿਬ ਨੇ ਆਵਾਜ਼ ਬੁਲੰਦ ਕਰਕੇ ਆਹ ਦਾ ਨਾਰਾ ਲਾਇਆ ਕਿ ਸੱਚੇ ਪਾਤਸ਼ਾਹ ਮੈਨੂੰ ਹੁਕਮ ਕਰੋ, ਮੈਨੂੰ ਕਹੋ, ਮੈਂ ਦਿੱਲੀ ਤੇ ਲਾਹੌਰ ਦੀ ਇੱਟ ਨਾਲ ਇੱਟ ਵਜਾ ਦਿਆਂ।
ਹੂੰ ਵਾਹ।
ਹਾਂ ਹਾਂ
ਪਰ ਮੇਰੇ ਪਾਤਸ਼ਾਹ ਨੇ ਕਿਹਾ ਕਿ ਨਹੀਂ, ਮੈਂ ਕੋਈ ਕਰਾਮਾਤ ਨਹੀਂ ਵਿਖਾਣੀ, ਕੋਈ ਸ਼ਕਤੀ ਨਹੀਂ ਵਿਖਾਣੀ, ਮੈਂ ਅੱਲਾਹ ਪਾਕ ਦੇ ਰੱਬ ਦੀ ਰਜ਼ਾ ਵਿੱਚ ਰਹਿਣਾ, ਜੋ ਮੇਰੇ ਮਾਲਕ ਦੀ ਰਜ਼ਾ ਹੈ ਉਹ ਰਜ਼ਾ ਮੈਨੂੰ ਕਬੂਲ ਹੈ।
ਹੂੰ
ਤੇ ਉਹ ਮਿੱਤਰਤਾ ਦੀ ਗੱਲ ਅਸੀਂ ਕਰੀਏ ਤੇ ਸਾਈਂ ਮੀਆਂ ਮੀਰ ਸਾਹਿਬ ਨੇ ਉਸ ਵਕਤ, ਜਿਸ ਵਕਤ ਬਹੁਤ ਸੰਗੀਨ ਵਕਤ ਸੀ, ਬੜਾ ਔਖਾ ਵੇਲਾ ਸੀ ਕਿ ਕੋਈ ਆਵਾਜ਼ ਨਹੀਂ ਸੀ ਚੁੱਕ ਸਕਦਾ, ਸਾਈਂ ਮੀਆਂ ਮੀਰ ਸਾਹਿਬ ਨੇ ਹੱਕ ਸੱਚ ਦੀ ਆਵਾਜ਼ ਚੁੱਕੀ ਤੇ ਕਿਹਾ।
ਹੂੰ ਆਵਾਜ਼ ਚੁੱਕੀ। ਹੂੰ
ਤੇ ਇਹਦੇ ਨਾਲ ਵੀ ਅਗਰ ਅਸੀਂ ਫਿਰ ਲਈਏ ਗੋਲਡਨ ਟੈਂਪਲ ਨੂੰ, ਗੋਲਡਨ ਟੈਂਪਲ ਦੀ ਬੁਨਿਆਦ ਸਾਈਂ ਮੀਆਂ ਮੀਰ ਸਾਹਿਬ ਦੇ ਹੱਥੋਂ ਗੁਰੂ ਸਾਹਿਬ ਨੇ ਆਪ ਰਖਵਾਈ।
ਜੀ ਹੂੰ
ਸਪੈਸ਼ਲੀ ਲਾਹੌਰ ਤੇ ਲਿਆ ਕਰਕੇ ਉਹਨਾਂ ਨੂੰ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਜੀ ਦੇ ਅਸਥਾਨ ਦੇ ਗੋਲਡਨ ਟੈਂਪਲ ਪ੍ਰਸਿੱਧ ਅਸਥਾਨ, ਜਿਹਤੇ ਚੌਥੇ ਪਾਤਸ਼ਾਹ ਗੁਰੂ ਰਾਮਦਾਸ ਸਾਹਿਬ ਮਹਾਰਾਜ ਨੇ ਅੰਮ੍ਰਿਤਸਰ ਵਸਾਇਆ ਅਤੇ ਜਿੱਥੇ ਦਰਬਾਰ ਸਾਹਿਬ ਬਣਾਇਆ, ਜਿਹਦੇ ਬਹੁਤ ਅੱਛਾ ਸਰੋਵਰ ਬਣਾਇਆ, ਉਹਦੀ ਨੀਂਹ ਪੱਥਰ ਸਾਈਂ ਮੀਆਂ ਮੀਰ ਸਾਹਿਬ ਨੇ ਰਖਾ ਕਰਕੇ ਇਸ ਰਿਸ਼ਤੇ ਨੂੰ ਬਹੁਤ ਮਜ਼ਬੂਤ ਕੀਤਾ।
ਜੀ, ਵਾਹ ਵਾਹ
ਸਿੱਖ ਧਰਮ ਦਾ ਰਿਸ਼ਤਾ ਇੰਨਾ ਕੁ ਮਜ਼ਬੂਤ ਆ ਮੁਸਲਮ ਨਾਲ ਕਿ ਉਹ ਮੈਂ ਕਹਾਂ ਕਿ ਨਹੁੰ ਤੇ ਮਾਸ ਦਾ ਰਿਸ਼ਤਾ ਹੈ ਰਿਸ਼ਤਾ ਹੈ ਜੋ ਕਦੀ ਜਿਹੜਾ ਹੈਗਾ ਨਾ ਉਹ ਭੁੱਲਣ ਯੋਗ ਨਹੀਂ ਹੈ, ਉਹ ਕਦੀ ਵਿਸਰ ਨਹੀਂ ਸਕਦਾ।
ਵਾਹ, ਖੂਬਸੂਰਤ ਹੈ।
ਤੇ ਇਹੋ ਹੀ ਅਗਰ ਚੀਜ਼ਾਂ ਲੈ ਆਪਾਂ ਲੈ ਲਈਏ, ਪਾਕਿਸਤਾਨ ਦੀ ਧਰਤੀ 'ਤੇ ਜਿਹੜੀਆਂ ਮੁਹੱਬਤਾਂ, ਜਿਹੜੇ ਪਿਆਰ ਸਾਨੂੰ ਮਿਲ ਰਿਹਾ, ਸ਼ਾਇਦ ਉਹ ਪਿਆਰ ਦੀ ਵਜ੍ਹਾ ਵੀ ਇਹੋ ਹੀ ਹੈ ਕਿ ਸਾਡੇ ਗੁਰੂਆਂ ਨਾਲ ਜੋ ਸਾਂਝ ਨਿਭਾਈ ਗਈ ਹੈ,
ਹੂੰ
ਹਾਂ,
ਜੋ ਮਿਠਾਸ ਨਿਭਾਈ ਗਈ ਹੈ, ਜੋ ਉਹਨਾਂ ਨੇ ਹੱਥ ਨਾਲ ਹੱਥ ਮਿਲਾ ਕੇ ਦਿੱਤਾ ਗਿਆ ਹੈ, ਉਹ ਚੀਜ਼ਾਂ ਸਾਨੂੰ ਅੱਜ ਮਿਲ ਰਹੀਆਂ।
ਹੂੰ
ਅੱਜ ਉਹਨੂੰ ਉਹਨੂੰ ਅਸੀਂ ਦੇਖ ਰਹੇ ਹਾਂ ਕਿ ਉਹ ਮਿਠਾਸ ਸਾਡੇ ਵਿੱਚ ਵੰਡੀ ਜਾ ਰਹੀ ਹੈ।
ਜੋੜ ਕੇ ਰੱਖੀ ਚਲੋ।
ਅਤੇ ਅੱਜ ਸਿੱਖ ਧਰਮ ਨੂੰ ਜੋ ਮੁਕਾਮ ਪਾਕਿਸਤਾਨ ਦੀ ਧਰਤੀ 'ਤੇ ਮਿਲ ਰਿਹਾ ਹੈ, ਸ਼ਾਇਦ ਕਿ ਦੁਨੀਆ ਵਿੱਚ ਕਿਤੇ ਨਹੀਂ ਮਿਲਦਾ।
ਵਾਹ ਵਾਹ ਵਾਹ, ਬਿਲਕੁਲ ਜੀ,
ਇੱਕ ਮਿਸਾਲ ਹੈ।
ਬਾਤ ਹੈ।
ਬਿਲਕੁਲ ਜੀ, ਅਸੀਂ ਚਾਹੁੰਦੇ ਹੀ ਬਹੁਤ ਹਾਂ, ਹੈ ਨਾ
ਨਹੀਂ ਜੀ ਨਹੀਂ, ਅਸੀਂ ਇਸੇ ਲਈ
ਵਾਕਈ ਸਹੀ ਹੈ,
ਜ਼ੈਨ?
ਕਹਿੰਦੇ।
ਅਸੀਂ ਤੇ ਇਹ ਗੱਲ ਕਰਨੇ ਆ।
ਮੁਹੱਬਤ ਇਹੀ ਹੈ ਕਿ ਉੱਧਰੋਂ ਜਦੋਂ ਲੋਕ ਆਉਂਦੇ ਨੇ, ਇੱਥੇ ਦੀ ਜਿਹੜੀ ਆਵਾਮ ਹੈ ਉਹ ਖਾਸ ਤੌਰ ਤੇ ਜਦੋਂ ਮਿਲਦੀ ਹੈ ਨਾ ਉਹਨਾਂ ਨੂੰ, ਬੜੀ ਪਿਆਰ ਤੇ ਮੁਹੱਬਤ ਨਾਲ ਮਿਲਦੀ।
ਹਾਂ, ਬਹੁਤ ਪਿਆਰ ਨਾਲ, ਸਹੀ ਗੱਲ
ਸਾਡੇ ਕਈ ਸਰਦਾਰ ਭਰਾ ਆਏ ਨੇ ਆਪਣੀਆਂ ਫੈਮਲੀਆਂ ਦੇ ਨਾਲ, ਉਹ ਬਾਜ਼ਾਰ 'ਚ ਗਏ ਨੇ ਤੇ ਦੁਕਾਨਦਾਰਾਂ ਨੇ ਕਿਹਾ ਜੀ ਨਹੀਂ, ਅਸੀਂ ਪੈਸੇ ਨਹੀਂ ਲੈਣੇ ਤੁਹਾਡੇ ਕੋਲ, ਇਹ ਤੁਹਾਡੀ ਸਾਡੀ ਮੁਹੱਬਤ ਹੈ ਤੁਸੀਂ।
ਜੀ। ਤਸਵੀਰਾਂ। ਅੱਛਾ, ਹਾਂ ਹਾਂ,
ਹਾਂਜੀ
ਉਹ ਬਕਾਇਦਾ ਉਹ ਆਪ ਆਪਣੇ ਇੰਟਰਵਿਊ 'ਚ ਦੱਸ ਰਹੇ ਨੇ।
ਹੂੰ
ਠੀਕ ਹੈ, ਮਤਲਬ ਇਹ ਵੀ ਕਿ ਇਹ ਜਿਹੜੀ ਅਵਾਮੀ ਮੁਹੱਬਤ ਹੈ ਨਾ, ਇਹ
ਹਾਂਜੀ ਹਾਂਜੀ, ਇਸੇ ਤਰ੍ਹਾਂ।
ਹੂੰ
ਉੱਧਰ ਵੀ ਇੰਨੀ ਹੈ ਤੇ ਇੱਧਰ ਵੀ ਇੰਨੀ ਹੈ ਸਾਡੀ
ਅੱਛਾ,
ਵਾਹ ਵਾਹ ਵਾਹ,
ਆਪਸ।
ਵੈਸੇ ਇੱਕ ਗੱਲ ਹੋ ਰਹੀ ਤੇ ਮੈਨੂੰ ਗੱਲ ਯਾਦ ਆ ਗਈ, ਨਾਸਰ ਭਾਈ ਮੈਨੂੰ ਦੱਸੀ ਸੀ
ਹੂੰ
ਜੀ।
ਇਹੀ ਗੱਲ ਨਾ, ਜਿਹੜਾ ਇਹਨਾਂ ਦੱਸੀ ਹੈ ਨਾ ਕਿ ਦੁਕਾਨ ਵਾਲੇ ਕਹਿੰਦੇ ਨੇ ਭਾਈ ਜੀ ਪੈਸੇ ਨਹੀਂ ਲੈਣੇ। Lovely ਭਾਜੀ ਦੇ ਨਾਲ ਗਏ ਸਨ ਕਿਤੇ ਤੇ ਉਹਨਾਂ ਨੇ
ਸਾਡੀਆਂ ਜੀ ਬੇਸ਼ੁਮਾਰ ਸਟੋਰੀਆਂ ਨੇ ਤੁਸੀਂ।
ਕਿਉਂ ਜੀ, ਹੁੰਦਾ ਨਾ ਇੰਜ ਹੁੰਦਾ,
ਉਹ ਕਹਿਣ ਜੀ ਬੈਠੋ, ਰੋਟੀ ਖਾਣੀ, ਇਹ ਕਰਨਾ, ਉਹ ਕਰਨਾ। ਇਹਨਾਂ ਨੇ ਕਿਹਾ ਜੀ ਨਹੀਂ। ਅਖੀਰ ਉਹਨਾਂ ਕਿਹਾ ਆਏ ਕਿੱਥੋਂ ਜੇ? ਇਹਨਾਂ ਕਿਹਾ ਨਨਕਾਣੇ। ਕਹਿੰਦੇ ਅੱਛਾ ਫੇਰ ਠੀਕ ਹੈ। ਹੋਇਆ ਸੀ।
ਫੇਰ ਪੈਸੇ ਦੇ ਦਿਓ। ਨਹੀਂ ਜੀ, ਉਹ ਮੈਂ ਤੇ ਵੇਖਿਆ ਕਿ
ਲਓ ਜੀ, ਕੋਈ ਮਿਠਾਸ ਥੋੜਾ ਜਿਹਾ ਕੁਝ ਆ ਜੇ ਜ਼ਰਾ, ਮੁੰਡਾ ਖਲੋਤਾ, ਲੈ ਆ ਬਈ ਕੀ ਲੈ ਕੇ ਆਇਆ ਹੁਣ?
ਮਿਠਾਸ ਦੀ ਗੱਲ ਹੋ ਰਹੀ ਹੈ ਜ਼ੈਨ। ਹਾਂ ਹਾਂ,
ਪਤਾ ਨਹੀਂ ਚਾਹ ਆਂਦਾ ਕਿ ਲੱਸੀ ਲਿਆਂਦੀ, ਕੁਝ ਤੇ ਆਇਆ ਜੇ।
ਲੱਸੀ ਇਹ ਕੋਈ ਐਸਾ ਤੇ ਨਹੀਂ ਨਾ ਜਿਹਨੂੰ ਠੰਡ ਲੱਗ ਰਹੀ ਹੈ ਨਵੰਬਰ ਦੇ ਮਹੀਨੇ 'ਚ? ਦਸੰਬਰ ਆ ਗਿਆ ਜੇ, ਮੈਂ ਨਵੰਬਰ ਚ ਆ ਅਜੇ ਤੱਕ
ਲੱਸੀ ਆਈ ਹੈ, ਦਸੰਬਰ ਚੜ ਗਿਆ ਜੇ।
ਅੱਛਾ ਅੱਛਾ, ਤੁਸੀਂ ਪਿਛਲੀ ਸੈਲਰੀ ਨਹੀਂ ਨਾ ਲਈ ਹੋਣੀ।
ਚਾਰ।
ਹਾਂ,
ਗੱਲ ਤੇ ਸੱਚ ਹੈ, ਪਰ ਚਲੋ ਜਾਣ ਦਿਓ।
ਚਾਹ ਆਈ ਜੇ, ਕਿਆ ਬਾਤ ਹੈ, ਕਿਆ
ਚਾਹ ਜੀ ਜੀ ਗਰਮਾ ਗਰਮ।
ਐ ਜੀ ਮੈਂ ਭਾਜੀ, ਐ ਭਾਜੀ
ਬਾਤ ਹੈ, ਗਰਮ ਗਰਮ ਚਾਹ ਆ ਗਈ।
ਬਹੁਤ ਧੰਨਵਾਦ ਜੀ।
Thank you ਜੀ, thank you. ਆਪ ਵੀ ਪੀਤੀ ਹੋ? ਹਾਂ, ਪੀ ਲਵੀਂ ਮੇਰਾ ਭਰਾ ਕਿਤੇ। ਹਾਂ, ਸਾਰੀ ਐ ਪੀ ਗਏ, ਸਾਨੂੰ ਕਿੱਥੋਂ ਮਿਲਣੀ।
ਹਾਂ।
ਅੱਛਾ ਸਖਾਵਤ ਸਾਹਿਬ, ਸਾਨੂੰ ਜ਼ਰਾ ਇਹ ਵੀ ਦੱਸੋ, ਇੱਕ ਬੰਦਾ ਹੁੰਦਾ ਸ਼ਰਾਰਤੀ ਰੂਹ ਹੁੰਦੀ, ਜਿੰਜ ਮੈਂ ਆਪਣੀ ਗੱਲ ਕਰਾਂ ਨਾ ਤੇ ਮੇਰੇ ਕੋਲੋਂ ਸੀਰੀਅਸ ਰਿਹਾ ਹੀ ਨਹੀਂ ਜਾਂਦਾ, ਠੀਕ ਹੈ, ਇੱਕ ਰੂਹ ਹੀ ਸ਼ਰਾਰਤੀ ਹੈ। ਤੁਹਾਡੀ ਵੀ ਰੂਹ ਹੀ ਸ਼ਰਾਰਤੀ ਹੈ ਜਾਂ?
ਸ਼ੁਰੂ ਤੋਂ ਵੈਸੇ ਮੈਨੂੰ ਹੁਣ ਵੀ ਜਿਹੜੇ ਬਜ਼ੁਰਗ ਨੇ ਨਾ, ਵੈਸੇ ਭਾਜੀ ਵਾਲੀ ਗੱਲ, ਬਜ਼ੁਰਗ ਤੋਂ ਰਿਹਾ ਹੀ ਕੋਈ ਨਹੀਂ, ਨਹੀਂ ਰਿਹਾ ਕੋਈ ਨਹੀਂ।
ਹਾਂ, ਬਜ਼ੁਰਗ ਤੇ ਭਾਜੀ।
ਉਹਨਾਂ ਨੇ ਅੱਗੇ ਕਿਹਾ ਨਾ ਕਿ ਬਜ਼ੁਰਗ ਘੱਟ ਮਿਲਦੇ ਨੇ, ਹੁਣ ਉਹ ਪੁਰਾਣੀਆਂ ਗੱਲਾਂ ਦੱਸਣ ਵਾਲੇ ਨਹੀਂ ਹੈਗੇ।
ਅੱਛਾ ਜੀ।
ਹੂੰ।
ਹੂੰ
ਉਹ ਵੇਖ ਲਓ, ਮੇਰਾ ਖਿਆਲ ਵੀਹ ਪੰਜੀ ਸਾਲ ਤੋਂ ਮਿਸਾਲ ਹੀ ਨਵੀਂ ਕੋਈ ਨਹੀਂ ਆਈ।
ਹਾਂ
ਹਾਏ।
ਪਹਿਲੇ ਬਜ਼ੁਰਗ ਬਣਾਉਂਦੇ ਹੁੰਦੇ ਸੀ ਜੀ, ਇੰਜ ਕਰ ਲਓ ਤੇ ਇੰਜ ਕਰ ਲਓ, ਠੀਕ ਹੈ।
ਇਹਦੇ ਵੱਲ ਇਸ਼ਾਰਾ ਜ਼ਿਆਦਾ ਜਾਂਦਾ, ਬਜ਼ੁਰਗਾਂ ਨਾਲ ਬਹੁਤ ਮਿਲਦਾ ਨਾ।
ਬਜ਼ੁਰਗਾਂ ਨੇ ਕਿਹਾ ਜੀ, ਸਿਆਣੇ ਕਹਿੰਦੇ ਵੀ ਕਿਸੇ ਨੂੰ ਕੁੱਤਾ ਪਵੇ ਤੇ ਬੰਦੇ ਨੂੰ ਚਾਹੀਦਾ ਬਹਿ ਜਾਵੇ, ਠੀਕ ਹੈ।
ਜੀ।
ਉਹ ਮੇਰੇ ਦਾ ਮੇਰੇ ਦਾਦੇ ਨੂੰ ਕੁੱਤਾ ਪਿਆ, ਉਹ ਬਹਿ ਗਿਆ, ਉਹ ਕੁੱਤਾ ਕੰਨ ਲਾਹ ਕੇ ਲੈ ਗਿਆ।
ਜਿਹੜਾ ਬੈਠਾ ਹੋਇਆ ਉਹ ਕੀ ਕਰੇ?
ਹੁਣ ਜਿਹੜੀ ਗੱਲ ਉਹਨਾਂ ਕਰਨੀ ਹੁੰਦੀ ਕੁੱਤੇ ਦੇ ਮੂੰਹ 'ਚ ਕਰੀਦੀ। ਤੇ ਇਸੇ ਤਰ੍ਹਾਂ ਬਜ਼ੁਰਗ ਤੋਂ ਕੀ ਗੱਲ ਹੋ ਰਹੀ ਸੀ ਪਹਿਲਾਂ?
ਅੱਛਾ, ਕੁੱਤੇ ਵਾਲੀ।
ਤੁਸੀਂ ਤੁਹਾਡੀ ਰੂਹ ਹੀ ਸ਼ਰਾਰਤੀ ਏ।
ਹਾਂ, ਰੂਹ
ਹਾਂ
ਅੱਛਾ, ਹਾਂ,
ਸ਼ਰਾਰਤੀ ਹੈ।
ਹਾਂ
ਇਹ ਹੁਣ ਵੀ ਜਿਹੜੇ ਮੇਰੇ ਮੁਹੱਲੇ ਦੇ ਬਜ਼ੁਰਗ ਨੇ ਨਾ, ਮੇਰੇ
ਰੂਹ ਸ਼ਰਾ।
ਜੀ।
ਚਾਚੇ, ਅੰਕਲ, ਮਾਮੇ, ਯਾਨੀ ਓਲਡ ਹੋ ਚੁੱਕੇ ਨੇ, ਮੁਹੱਲੇ ਦੇ ਰਿਸ਼ਤੇਦਾਰ ਨਹੀਂ ਵੀ ਤੇ ਵੈਸੇ ਵੀ, ਉਹ ਜਦੋਂ ਮੈਂ ਜਾਣਾ ਨਾ, ਮੇਰਾ ਨਿਕਨੇਮ ਤੋਂ ਮੈਨੂੰ ਬੁਲਾਉਂਦੇ ਨੇ ਪੱਪੂ ਕਹਿ ਕੇ, ਆ
ਹੂੰ ਅੱਛਾ।
ਹਾਂ ਹਾਂ।
ਆ ਗਿਆ ਪੱਪੂ ਵੀ, ਹੁੱਕਾ ਸਾਈਡ ਤੇ ਕਰ ਲਓ, ਜੇਬਾਂ ਸਾਫ਼ ਕਰ ਲਓ ਸ਼ਾਇਦ। ਮੈਂ ਕੀ ਕਰਨਾ, ਹੁੱਕਾ ਚਿਲਮ ਭਖਾ ਕੇ ਬੈਠੇ, ਮਹਿਫਿਲ ਭਖੀ ਛੋਟਾ ਜਿਹਾ ਬਿਲਕੁਲ, ਤੇ
ਹੂੰ ਹੂੰ
ਹੂੰ।
ਵਿੱਚ ਪਾਣੀ ਪਾ ਦੇਣਾ, ਜਾਂ
ਅੱਛਾ।
ਅੱਛਾ ਅੱਛਾ।
ਉਹ ਪਾਣੀ ਕੋਲ ਨਹੀਂ ਹੈ ਤੇ ਫੂਕ ਮਾਰ ਕੇ ਪਾਣੀ ਚੜਾ ਦੇਣਾ ਉੱਤੇ ਨੂੰ,
ਹੂੰ
ਹਾਂ ਹਾਂ।
ਯਾਨੀ ਉਹ ਚਿਲਮ ਠੰਡੀ ਕਰਨੀ ਹੈ। ਤੇ ਉਹ ਬਜ਼ੁਰਗ ਮੇਰਾ ਧਿਆਨ ਰੱਖਦੇ ਹੁੰਦੇ ਸੀ ਬਹੁਤ।
ਹੂੰ ਨਹੀਂ ਜੀ, ਤੁਸੀਂ ਨਿਕਨੇਮ ਦੀ ਗੱਲ ਕੀਤੀ ਹੈ, ਤੁਸੀਂ ਵੀ ਆਪਣੇ ਮੁੰਡਿਆਂ ਦਾ ਬੜੇ ਨਿਕਨੇਮ ਰੱਖੇ ਨੇ ਘਰ ਖਾਸ ਜੋੜੀ।
ਹਾਂ, ਛੋਟੇ ਮੇਰੇ ਦੋਵੇਂ ਟਵਿੰਸ ਨੇ ਮਾਸ਼ਾਅੱਲਾ, ਚਾਰ ਬੇਟੇ ਇੱਕ ਬੇਟੀ।
ਹਾਂ, ਮਾਸ਼ਾਅੱਲਾ ਮਾਸ਼ਾਅੱਲਾ।
ਤੇ ਉਹ ਜਿਹੜੇ ਟਵਿੰਸ ਨੇ ਉਹਨਾਂ ਦਾ ਨਾਂ ਧਾਮਾ ਪੁੜਾ ਪਾਇਆ,
<laughs>
ਔਰ ਮਾਸ਼ਾਅੱਲਾ ਬੜੇ ਸ਼ਰਾਰਤੀ ਨੇ ਉਹ।
ਹੂੰ
ਤੇ ਵੱਡਾ ਅਯਾਨ ਹੈ, ਉਸ ਤੋਂ ਵੱਡਾ ਦਾਇਮ ਹੈਦਰ ਜਿਹੜਾ ਸਭ ਤੋਂ ਵੱਡਾ ਬੇਟਾ, ਬੇਟੀ ਉਮਾਇਮਾ ਫਾਤਮਾ।
ਹੂੰ ਮਾਸ਼ਾਅੱਲਾ। ਹੂੰ ਮਾਸ਼ਾਅੱਲਾ
ਅੱਲਾਹ ਤਾਲਾ ਨੇ ਰੌਣਕ ਲਾਈ ਹੈ, ਸ਼ੁਕਰ ਅਲਹਮਦੁਲਿੱਲਾਹ।
ਮਾਸ਼ਾਅੱਲਾ ਮਾਸ਼ਾਅੱਲਾ।
ਤੋ ਬੜੇ ਸ਼ਰਾਰਤੀ ਨੇ, ਕੰਮ ਚੱਲਦਾ ਰਹਿੰਦਾ ਵਿੱਚ। ਹੁਣ ਐਮਾ ਮੇਰੀ ਬੇਟੀ ਹੈ, ਉਹ ਮਤਲਬ ਘਰ ਦਾ ਖਾਣਾ ਖਾਂਦੀ, ਤੇ ਵੱਡਾ ਬੇਟਾ ਜਿਹੜਾ ਦਾਇਮ ਹੈਦਰ, ਘਰ ਜੋ ਵੀ ਪੱਕਾ, ਉਹਨੇ ਕਹਿਣਾ ਬਰਗਰ ਮੰਗਾ ਦਿਓ, ਮੀਲ ਮੰਗਾ ਦਿਓ।
ਠੀਕ ਹੈ ਠੀਕ ਹੈ। ਹਾਂ।
ਹੁਣ ਦੋਵੇਂ ਭੈਣ ਭਰਾ ਲੜ ਰਹੇ ਨੇ ਤੇ ਸਭ ਤੋਂ ਛੋਟਾ ਬੈਠਾ ਵਿੱਚ, ਉਹ ਕਹਿੰਦਾ ਲੈ ਵੀ ਤਗੜੇ ਹੋ ਜਾਓ, ਤਗੜੇ ਹੋ ਜਾਓ, ਹੈਪੀ ਮੀਲ ਤੇ ਘਰ ਦੀ ਰੋਟੀ ਦੀ ਲੜਾਈ ਹੋਣ ਲੱਗੀ।
ਹੂੰ <laughs> ਯਾਨੀ ਬੱਚੇ ਅਜਿਹੀ ਉਹ ਸ਼ੈਵਾਂ ਆਉਣੀਆਂ
ਓਹ।
ਇਹੋ ਜਿਹੀਆਂ ਸ਼ਰਾਰਤਾਂ, ਤੇ ਮੈਂ ਵੀ ਇਹੋ ਜਿਹਾ ਸ਼ਰਾਰਤੀ ਨੂੰ।
ਸ਼ੁਰੂ ਹੋ ਗਈਆਂ ਨੇ। ਤੇ ਭਾਬੀ ਤੰਗ ਨਹੀਂ ਪੈਂਦੇ ਜੁਗਤਾਂ ਤੋਂ ਜਾਂ ਖੁਸ਼ ਰਹਿੰਦੇ ਨੇ?
ਉਹ ਜ਼ਾਹਰ ਹੈ ਫਿਰ ਜੁਗਤ ਮੈਂ ਤੇ ਨਹੀਂ ਘਰ ਕਰਦਾ,
ਅੱਛਾ, ਉਹ ਕਰਦੇ ਨੇ।
ਅੱਛਾ।
ਮੈਂ ਤੇ ਇੰਜ ਚੁੱਪ ਬੈਠਾ ਹੁੰਦਾ ਜਿਵੇਂ ਪਤਾ ਨਹੀਂ ਕੋਈ ਚੋਰੀ ਹੋ ਗਈ ਮੇਰੀ ਕੋਈ ਚੀਜ਼।
ਓਏ ਹੋਏ।
ਇਹ ਵੈਸੇ ਹੀ ਆਦਤ ਹੈ।
ਨਹੀਂ, ਉਹਨਾਂ ਨੂੰ ਜੀ ਭਾਇਆ ਹੀ ਉਸ ਤਰ੍ਹਾਂ ਹੁੰਦਾ ਹੈ ਨਾ।
<laughs>